ਪਬਲਿਕ ਸਕੂਲ ਹੈ ਜੋ ਕਿ ਸਰਕਾਰ ਦੀਆਂ ਧੱਜੀਆਂ ਸ਼ਰੇਆਮ ਉਡਾ ਰਿਹਾ, ਜੋ ਕਿ ਸਰਕਾਰ ਦੇ ਵੱਲੋਂ। ਨਹੀਂ ਨਹੀਂ, ਦੱਸੋ ਤਾਂ ਸਹੀ, ਮਾਈਕ ਨੂੰ ਨਾ ਟੱਚ ਕਰੋ।
ਬੰਦ ਕਰੋ।
ਨਹੀਂ ਨਹੀਂ, ਸਕੂਲ ਧੱਜੀਆਂ ਉਡਾ ਰਹੇ, ਮੁੱਖ ਮੰਤਰੀ ਦੇ ਟਿੱਚ ਸਮਝਦੇ ਹੋ? ਪੰਜਾਬ ਸਰਕਾਰ ਦੇ ਵੱਲੋਂ ਅੱਜ ਪੰਜਾਬ ਦੇ ਸਾਰੇ ਵਿੱਦਿਅਕ ਅਦਾਰੇ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਭਗਵਾਨ ਨਾਭਾ ਦਾਸ ਜਯੰਤੀ ਅੱਜ ਮਨਾਈ ਜਾ ਰਹੀ ਹੈ। ਪੰਜਾਬ ਦੇ ਵਿੱਦਿਅਕ ਅਦਾਰੇ ਬੰਦ ਸੀਗੇ ਤੇ ਤੁਸੀਂ ਪੰਜਾਬ ਦਾ ਇੱਕ ਸਕੂਲ ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ, ਜੀਜੀਐਨ ਪਬਲਿਕ ਸਕੂਲ, ਜਿਸ ਦੇ ਵਿੱਚ ਛੋਟੇ ਬੱਚਿਆਂ ਨੂੰ ਬੁਲਾਇਆ ਗਿਆ। ਤੇ ਦੱਸ ਦਈਏ ਕਿ ਜਦੋਂ ਡੀਓ ਲੁਧਿਆਣਾ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ ਕਿ ਕਿਸ ਬਿਹਾਫ ਤੇ ਇਹਨਾਂ ਨੇ ਛੋਟੇ ਬੱਚਿਆਂ ਨੂੰ ਬੁਲਾ ਲਿਆ। ਪੇਰੈਂਟਸ ਇੱਥੇ ਹੈਗੇ ਨੇ। ਭਾਜੀ, ਅੱਜ ਛੋਟੇ ਬੱਚਿਆਂ ਨੂੰ ਤੁਹਾਡੇ ਨੂੰ ਛੁੱਟੀ ਨਹੀਂ ਕੀਤੀ ਸੀ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਸੀ ਭਗਵਾਨ ਨਾਭਾ ਦਾਸ ਜਯੰਤੀ ਅੱਜ?
ਨਹੀਂ ਕੀਤੀ ਇਹਨਾਂ ਨੇ ਛੁੱਟੀ।
ਕਿਵੇਂ ਦੇਖਦੇ ਹੋ ਕਿ ਛੋਟੇ ਬੱਚਿਆਂ ਨੂੰ ਖੱਜਲ ਖਰਾਬ ਕੀਤਾ ਗਿਆ?
ਜੀ, ਲੂ ਬੜੀ ਉੱਡਦੀ ਪਈ ਹੈ, ਬੱਚੇ ਨੂੰ ਛੁੱਟੀ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਛੁੱਟੀ ਦੇਣੀ ਚਾਹੀਦੀ ਸੀ?
ਬਿਲਕੁਲ ਦੇਣੀ ਚਾਹੀਦੀ ਹੈ।
ਲੱਗਦਾ ਨਹੀਂ ਪੰਜਾਬ ਸਰਕਾਰ ਦੇ ਖਿਲਾਫ ਚੱਲ ਰਹੇ ਨੇ, ਧੱਜੀਆਂ ਉਡਾ ਰਹੇ ਉਹਨਾਂ ਦੇ
ਸ਼ਰੇਆਮ ਸ਼ਰੇਆਮ ਚੱਲਦੇ ਨੇ ਖਿਲਾਫ।
ਤੇ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਸਕੂਲ ਦੇ ਅੰਦਰੋਂ ਨਿਕਲ ਕੇ ਆ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਇੱਕ ਤਾਂ ਗੱਲ ਕਰ ਲਈਏ ਗਰਮੀ ਦੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ
ਵਿੱਚ ਗਰਾਊਂਡ ਦੇ ਵਿੱਚ ਖਿਲਾਉਂਦੇ ਵੀ ਨੇ ਬੱਚਿਆਂ ਨੂੰ।
ਅੱਛਾ ਜੀ।
ਗ- ਗਰਮੀ ਦੇ ਵਿੱਚ ਛੋਟੇ ਬੱਚਿਆਂ ਨੂੰ ਗਰਾਊਂਡ 'ਚ ਖਿਲਾਉਂਦੇ ਨੇ। ਇੰਨਾ ਇੰਨਾ ਗ- ਗਰਮ ਮੌਸਮ ਆ, ਚ- ਚੰਗੇ ਭਲੇ ਬੰਦੇ ਦਾ ਬੁਰਾ ਹਾਲ ਹੁੰਦਾ, ਬੱਚਿਆਂ ਦਾ ਤਾਂ ਹੋਣੀ ਆ।
ਤੇ ਤੇ ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਬੁਲਾਇਆ ਸੀਗਾ, ਕਿਤੇ ਨਾ ਕਿਤੇ ਭਗਵਾਨ ਨਾਭਾ ਦਾਸ ਜੀ ਦੀ ਅੱਜ ਜਯੰਤੀ ਸੀਗੀ ਤੇ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਹਦਾਇਤਾਂ ਸੀਗੀਆਂ ਕਿ ਪੰਜਾਬ ਦੇ ਜਿੰਨੇ ਕੁ ਵਿੱਦਿਅਕ ਅਦਾਰੇ ਨੇ ਉਹ ਅੱਜ ਦੇ ਦਿਨ ਬੰਦ ਰਹਿਣਗੇ ਤੇ ਕੋਈ ਵੀ ਵਿੱਦਿਅਕ ਅਦਾਰੇ ਦੇ ਵਿੱਚ ਬੱਚਿਆਂ ਨੂੰ ਨਹੀਂ ਬੁਲਾਇਆ ਜਾਵੇਗਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜੀਜੀਐਨ ਪਬਲਿਕ ਸਕੂਲ ਹੈ ਲੁਧਿਆਣਾ ਦੇ ਵਿੱਚ ਤੇ ਲੁਧਿਆਣਾ ਦੇ ਪੀਏਯੂ ਦੇ ਨੇੜੇ। ਭਾਜੀ, ਬੱਚੇ ਅੰਦਰ ਬੁਲਾਏ ਸੀਗੇ ਅੱਜ ਇਹਨਾਂ ਨੇ?
ਇਹ ਸਰ ਅੱਜ ਹਾਂਜੀ।
ਅੱਜ ਪਰ ਛੁੱਟੀ ਸੀਗੀ ਸਕੂਲਾਂ ਦੇ ਵਿੱਚ।
ਛੁੱਟੀ, ਹਾਂਜੀ ਹਾਂਜੀ।
ਪਰ ਇਹਨਾਂ ਨੇ ਬੁਲਾਇਆ ਸੀਗਾ ਅੰਦਰ?
ਇਹਨੇ ਬੁਲਾਇਆ ਸੀ, ਹਾਂਜੀ ਹਾਂਜੀ।
ਤੇ ਕੋਈ ਇੰਟੀਮੇਸ਼ਨ ਨਹੀਂ ਸੀ ਕਿ ਅੱਜ ਛੁੱਟੀ ਹੈ?
ਇੰਟੀਮੇਸ਼ਨ ਕੋਈ ਨਹੀਂ ਦਿੱਤੀ ਇਹਨੇ।
ਸਕੂਲ ਨੇ ਕੁਛ ਨਹੀਂ ਕਿਹਾ?
ਕੁਛ ਨਹੀਂ ਦਿੱਤੀ, ਹਾਂਜੀ।
ਤੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚਿਆਂ ਨੂੰ ਸਕੂਲ ਦੇ ਅੰਦਰ ਬੁਲਾਇਆ ਗਿਆ ਸੀਗਾ ਤੇ ਜਿਹੜੇ ਵਿੱਦਿਅਕ ਅਦਾਰੇ ਨੇ ਉਹ ਕਿਤੇ ਨਾ ਕਿਤੇ ਮੁੱਖ ਮੰਤਰੀ ਪੰਜਾਬ ਦੀ ਜਿਹੜੀਆਂ ਹਦਾਇਤਾਂ ਨੇ ਉਹਨਾਂ ਨੂੰ ਟਿੱਚ ਸਮਝਦੇ ਨੇ ਕਿ ਉਹਨਾਂ ਨੇ ਹਦਾਇਤਾਂ ਦਿੱਤੀਆਂ ਤੇ ਅਸੀਂ ਨਹੀਂ ਮੰਨਣਾ। ਤੇ ਜਦੋਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤੇ ਇਹਨਾਂ ਨੇ ਮਿਲਣ ਤੋਂ ਮਨਾ ਕਰ ਦਿੱਤਾ ਤੇ ਤੇ ਕਿਤੇ ਨਾ ਕਿਤੇ ਜਿਹੜੇ ਇਹਨਾਂ ਨੇ ਮਿਲਣ ਤੋਂ ਮਨਾ ਕਰ ਦਿੱਤਾ। ਜਦੋਂ ਡੀਓ ਲੁਧਿਆਣਾ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਇਹੀ ਕਿਹਾ ਵਾ ਕਿ ਜਿਹੜੇ ਸਕੂਲ ਆ ਉਹਨਾਂ ਨੂੰ ਅਸੀਂ ਹਦਾਇਤਾਂ ਪਹਿਲਾਂ ਹੀ ਜਾਰੀ ਕੀਤੀਆਂ ਸੀਗੀਆਂ ਕਿ ਅੱਜ ਦੇ ਦਿਨ ਛੁੱਟੀ ਰੱਖੀ ਜਾਵੇ ਤੇ ਜੇ ਇਹਨਾਂ ਨੇ ਸਕੂਲ ਖੋਲ੍ਹਿਆ ਹੈ ਤੇ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਊਗਾ ਕਿ ਕੀ ਕਾਰਨ ਹੈ ਕਿਉਂ ਇਹਨਾਂ ਨੇ ਸਕੂਲ ਖੋਲ੍ਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦਾ ਜੀਜੀਐਨ ਪਬਲਿਕ ਸਕੂਲ ਹੈ ਜੋ ਕਿ ਇਹ ਗੋਬਿੰਦ ਨਗਰ ਦੇ ਵਿੱਚ ਹੈ ਤੇ ਛੋਟੇ ਛੋਟੇ ਬੱਚਿਆਂ ਨੂੰ ਸਕੂਲ ਦੇ ਵਿੱਚ ਬੁਲਾਇਆ ਗਿਆ ਸੀਗਾ ਕਿ ਅੱਜ ਭਗਵਾਨ ਨਾਭਾ ਦਾਸ ਜੀ ਦੀ ਜਨਮ ਜਯੰਤੀ ਹੈ ਤੇ ਉਸ ਦੇ ਕਾਰਨ ਅੱਜ ਪੰਜਾਬ ਸਰਕਾਰ ਦੇ ਵੱਲੋਂ ਛੁੱਟੀ ਰੱਖੀ ਗਈ ਸੀ ਤੇ ਸਮੂਹਿਕ ਛੁੱਟੀ ਦਾ ਐਲਾਨ ਸੀਗਾ ਕਿ ਜਿਹੜੀ ਸਮੂਹਿਕ ਜਿਹੜੇ ਵਿੱਦਿਅਕ ਅਦਾਰੇ ਨੇ ਉਹਨਾਂ ਦੇ ਵਿੱਚ ਛੁੱਟੀ ਰੱਖੀ ਜਾਊਗੀ, ਭਲੇ ਪ੍ਰਾਈਵੇਟ ਨੇ ਭਲੇ ਸਰਕਾਰੀ ਨੇ, ਉਹਨਾਂ ਦੇ ਵਿੱਚ ਛੁੱਟੀ ਦਾ ਐਲਾਨ ਸੀਗਾ। ਤੇ ਹੋਰ ਪੇਰੈਂਟਸ ਆ ਰਹੇ ਨੇ। ਭਾਜੀ, ਅੱਜ ਬੱਚਿਆਂ ਨੂੰ ਅੰਦਰ ਬੁਲਾਇਆ ਸੀਗਾ?
ਹਾਂਜੀ, ਸਕੂਲੋਂ ਆ ਰਹੇ ਭਾਅ ਜੀ।
ਇਹ ਅੱਜ ਛੁੱਟੀ ਦਾ ਨਹੀਂ ਕੋਈ ਦੱਸਿਆ ਕਿ ਪੰਜਾਬ ਸਰਕਾਰ ਨੇ ਅੱਜ ਛੁੱਟੀ ਦਾ ਐਲਾਨ ਸੀਗਾ?
ਨਹੀਂ ਜੀ, ਛੁੱਟੀ ਕੋਈ ਮੈਸੇਜ ਨਹੀਂ ਆਇਆ।
ਬਾਕੀ ਤਾਂ ਸਕੂਲ ਬੰਦ ਨੇ ਪੰਜਾਬ ਦੇ ਸਾਰੇ।
ਹਾਂਜੀ, ਬੰਦ ਆ ਤਕਰੀਬਨ। ਜੋ ਮਾਰਨਿੰਗ ਵੀ ਇਹਨੂੰ ਡਰੋਪ ਕਰਨ ਆਇਆ ਸੀ, ਦੇਖੇ ਸਕੂਲ ਤਾਂ ਸਾਰੇ ਬੰਦ ਸੀਗੇ।
ਤੇ ਗੱਲ ਨਹੀਂ ਕੀਤੀ ਅੱਜ ਸਾਰੇ ਸਕੂਲ ਬੰਦ ਆ?
ਗੱਲ ਕੀ ਕਰੀਏ ਭਾਈ ਜਾਨ, ਸਕੂਲ ਬੱਚਿਆਂ ਨੂੰ ਤਾਂ ਭੇਜਣਾ ਹੀ ਹੈ ਜੀ ਜੇ ਤਾਂ ਹੈ ਹੀ ਹੈ ਜੀ।
ਮਤਲਬ ਛੋਟੇ ਬੱਚਿਆਂ ਨੂੰ ਖੱਜਲ ਖਵਾਰ ਕਰਤਾ ਇਹਨਾਂ ਨੇ। ਤੇ ਤੇ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਅੰਦਰੋਂ ਨਿਕਲ ਰਹੇ ਨੇ, ਉਹਨਾਂ ਨੂੰ ਖੱਜਲ ਖਰਾਬ ਕੀਤਾ ਗਿਆ ਹੈ।
ਹਾਂਜੀ ਸਰ।
ਤੇ ਅੰਦਰ ਜਿਹੜੇ ਪ੍ਰਿੰਸੀਪਲ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕੀ ਕਾਰਨ ਸੀਗੇ ਕਿ ਜਿਹੜਾ ਵਿੱਦਿਅਕ ਅਦਾਰਾ ਖੋਲ੍ਹਿਆ ਗਿਆ ਹੈ ਤੇ ਅੰਦਰ ਜਿਹੜੇ ਬੱਚੇ ਆ ਉਹ ਬਾਹਰ ਆ ਰਹੇ ਨੇ ਤੇ ਕਿਤੇ ਨਾ ਕਿਤੇ ਜਿਹੜੇ ਬੱਚਿਆਂ ਨੂੰ ਖੱਜਲ ਖਰਾਬ ਕੀਤਾ ਗਿਆ। ਡੀਓ ਲੁਧਿਆਣਾ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਇਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ, ਕੀ ਕਾਰਨ ਹੈ ਬੱਚਿਆਂ ਨੂੰ ਖੱਜਲ ਖਰਾਬ ਕਰਨ ਦਾ। ਦੇਖ ਸਕਦੇ ਹੋ ਅੰਦਰੋਂ ਜਿਹੜੇ ਬੱਚੇ ਬਾਹਰ ਆਣਗੇ ਤੇ ਉਹ ਵੀ ਕਿਤੇ ਨਾ ਕਿਤੇ ਖੱਜਲ ਖਰਾਬ ਹੋਏ ਨੇ। ਸੀਗੀ ਕਿ ਨਹੀਂ ਸੀ, ਪਰ ਕਿਤੇ ਨਾ ਕਿਤੇ। ਭਾਜੀ ਅੱਜ ਛੁੱਟੀ ਸੀਗੀ, ਕਿਵੇਂ ਦੇਖਦੇ ਹੋ ਬੱਚਿਆਂ ਨੂੰ ਖੱਜਲ ਖਰਾਬ ਕੀਤਾ ਸਕੂਲ ਨੇ?
ਤੇ ਜਿੰਨਾ ਚ ਕੀਤਾ ਹੁਣ ਤੋਂ ਸ਼ਡਿਊਲ ਬਣਿਆ ਹੈਗਾ ਨਵਾਂ ਨਵਾਂ ਤੇ ਬਣ ਜੂਗਾ ਹੁਣ।
ਨਹੀਂ, ਪਰ ਪੰਜਾਬ ਸਰਕਾਰ ਨੇ ਅੱਜ ਦੀ ਛੁੱਟੀ ਦਾ ਐਲਾਨ ਸੀਗਾ ਭਗਵਾਨ ਨਾਭਾ ਦੇ। ਹਾਂਜੀ, ਸਕੂਲ ਨੇ ਵੀ ਨਹੀਂ ਦੱਸਿਆ?
ਸਾਨੂੰ ਨਹੀਂ ਪਤਾ ਸੀਗਾ। ਸਾਨੂੰ ਕਿਸੇ ਨੂੰ ਪਤਾ ਨਹੀਂ, ਸਾਡੇ ਗਰੁੱਪ 'ਚ ਹੀ ਨਹੀਂ ਆਇਆ, ਪਤਾ ਹੀ ਨਹੀਂ ਸੀਗਾ।
ਅੱਛਾ, ਤੇ ਗਰੁੱਪ 'ਚ ਵੀ ਨਹੀਂ ਪਾਇਆ ਗਿਆ ਸਕੂਲਾਂ ਦੇ ਵੱਲੋਂ ਕਿ ਅੱਜ ਭਗਵਾਨ ਨਾਭਾ ਦਾ ਜਯੰਤੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਡੀਓ ਲੁਧਿਆਣਾ ਨੇ ਤਾਂ ਕਹਿ ਦਿੱਤਾ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ, ਤੇ ਕੀ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦੀ ਹੈ ਇਹ ਤਾਂ ਇਹ ਡੀਓ ਲੁਧਿਆਣਾ ਦੀ ਲੈਟਰ ਤੋਂ ਬਾਅਦ ਪਤਾ ਲੱਗੇਗਾ। ਡੀਓ ਲੁਧਿਆਣਾ ਗੱਲ ਕਰ ਰਹੇ ਹੋ ਮੈਮ?
ਜੀ ਜੀ।
ਮੈਮ ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ S M Z news channel ਤੋਂ ਜੀ।
ਐਸ ਐਮ ਜ਼ੈਡ, ਹਾਂਜੀ ਹਾਂਜੀ।
ਮੈਡਮ, ਅੱਜ ਪੰਜਾਬ ਸਰਕਾਰ ਵੱਲੋਂ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਹੈ ਛੁੱਟੀ ਦਾ ਐਲਾਨ ਸੀਗਾ ਸਕੂਲਾਂ ਦੇ ਵਿੱਚ, ਤੇ ਜੀਜੀਐਨ ਪਬਲਿਕ ਸਕੂਲ ਹੈ ਗੋਬਿੰਦ ਨਗਰ ਦੇ ਵਿੱਚ, ਇਹ ਖੁੱਲ੍ਹਾ ਪਿਆ ਵਾ।
ਅੱਛਾ ਜੀ।
ਹਾਂਜੀ, GGN public school Gobind Nagar P I U ਦੇ ਨੇੜੇ ਜੀ।
ਕਿਹੜਾ C M? ਜੀ ਜੀ ਐਨ।
ਹਾਂਜੀ ਮੈਮ, ਕਿਵੇਂ ਦੇਖਦੇ ਹੋ ਸਰਕਾਰ ਦੀ ਹਦਾਇਤਾਂ, ਮੁੱਖ ਮੰਤਰੀ ਪੰਜਾਬ ਦੀ ਹਦਾਇਤਾਂ ਨੂੰ ਇਹ ਟਿੱਚ ਸਮਝ ਰਹੇ ਨੇ?
ਕੋਈ ਗੱਲ ਨਹੀਂ ਜੀ, ਅਸੀਂ ਇਹਨਾਂ ਨੂੰ ਉਹਨਾਂ 'ਤੇ ਐਕਸ਼ਨ ਲੈਂਦੇ ਹਾਂ, ਕਰਦੇ ਹਾਂ ਇਹਨਾਂ 'ਤੇ। ਪਤਾ ਕੀ ਹੈ, ਅਸੀਂ ਤਾਂ ਆਪਣੇ ਵੱਲੋਂ ਆਦੇਸ਼ ਜਾਰੀ ਕਰਦੇ ਹਾਂ, ਜਿਵੇਂ ਜਿਵੇਂ ਸਾਨੂੰ ਪਤਾ ਲੱਗਿਆ ਅਸੀਂ ਬੰਦ ਕਰਵਾਏ ਵੀ ਹੈ ਸਕੂਲ।
ਹਾਂਜੀ ਮੈਮ। ਅੱਛਾ ਜੀ।
ਕੋਈ ਨਹੀਂ। E G N public school ਕਹਿ ਰਹੇ ਹੋ?
ਹਾਂਜੀ ਮੈਮ।
ਕੋਈ ਗੱਲ ਨਹੀਂ ਜੀ, ਕਰਦੇ ਹਾਂ।
ਠੀਕ ਮੈਮ। ਹੁਣ ਦੇਖਣਾ ਹੋਵੇਗਾ ਕਿ ਡੀਓ ਲੁਧਿਆਣਾ ਇਹਨਾਂ ਦੇ ਉੱਤੇ ਕੀ ਕਾਰਵਾਈ ਕਰਦੇ ਆ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, S M Z news Ludhiana.